प्यारे पंजाबीयो ਤੁਹਾਨੂੰ ਪਤਾ ਹੀ ਹੋਏਗਾ ਕਿ ਮਾਨ ਸਰਕਾਰ ਨੇ 2 ਦਿਨ ਦਾ ਇੱਕ ਸਪੈਸ਼ਲ ਸੈਸ਼ਨ 10 ਤੇ 11 ਜੁਲਾਈ ਨੂੰ ਬੁਲਾਇਆ ਹੈ ਮੇਰੀ ਵਿਸ਼ੇਸ਼ ਸਰਕਾਰ ਨੂੰ ਇਹ ਅਪੀਲ ਹੋਏਗੀ ਕਿ ਬਾਕੀ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਲ ਨਾਲ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਇਹ ਪੰਜਾਬ ਦਾ ਸਾਰੰ ਨੂੰ ਅਹਿਮ ਮੁੱਦਾ ਹੈ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਅੱਜ ਸਵੇਰੇ ਹੀ ਅਬੋਰ ਦੇ ਇੱਕ ਬੜੇ ਨਾਮੀ बिजनेਸਮੈਨ ਸੰਜੇ ਵਰਮਾ ਸਾਹਿਬ ਇਹਨਾਂ ਨੂੰ ਅੱਜ ਸਵੇਰੇ ਹੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ ਵੇਅਰ ਵੈਲ ਨਾਂ ਦੀ ਇੱਕ ਬਹੁਤ ਮਸ਼ਹੂਰ ਟੇਲਰਿੰਗ ਕੰਪਨੀ ਜਿਹੜੀ ਘਟੋ ਘਟ ਮਾਲਵੇ ਦੇ ਪੰਜ-ਛਤ ਜ਼ਿਲ੍ਹਿਆਂ ਨੂੰ ਕੇਟਰ ਕਰਦੀ ਸੀ ਇਸ ਤੋਂ ਪਹਿਲੇ 2-3 ਦਿਨ ਪਹਿਲਾਂ ਇੱਕ ਨਾਮੀ ਡਾਕਟਰ ਸਨ ਮੋਗੇ ਦੇ ਡਾਕਟਰ ਕੰਬੋ ਜਿਨ੍ਹਾਂ ਦਾ ਨਾਂ ਹੈ ਜਿਨ੍ਹਾਂ ਦੀ ਆਪਣੀ बीटी ਇੱਕ ਮਸ਼ਹੂਰ ਪੰਜਾਬੀ ਮੂਵੀਜ਼ ਦੀ ਐਕਟ੍ਰੈਸ ਹੈ ਤਾਨੀਆ ਉਹਨਾਂ ਨੂੰ ਵੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ ਮੈਂ ਮਾਨ ਸਾਹਿਬ ਤੁਹਾਨੂੰ ਪਹਿਲੇ ਕਹਿਣਾ ਚਾਹਨਾ ਬਾਕੀ ਮੁੱਦਿਆਂ ਨਾਲੋਂ ਲਾਅ ਐਂਡ ਆਰਡਰ ਤੇ ਉੱਥੇ ਚਰਚਾ ਕਰੋ ਹਰ ਵਾਰ ਅਸੀਂ ਕੋਸ਼ਿਸ਼ ਕੀਤੀ ਕਿ ਲਾਅ ਐਂਡ ਆਰਡਰ ਤੇ ਚਰਚਾ ਕੀਤੀ ਜਾਏ ਕਦੀ ਵੀ ਨਾ ਤੁਸੀਂ ਨਾ ਤੁਹਾਡੇ ਸਪੀਕਰ ਨੇ ਟਾਈਮ ਦਿੱਤਾ ਇਸ ਮੌਕੇ ਦੇ ਉੱਤੇ ਜਦੋਂ ਕਿਸੇ ਪੰਜਾਬੀ ਦੀ ਨਾ ਜ਼ਿੰਦਗੀ ਮਹਿਫੂਜ਼ ਹੈ ਨਾ ਉਹਦਾ ਕਾਰੋਬਾਰ ਮਹਿਫੂਜ਼ ਹੈ ਅੱਜ ਹਰ ਪੰਜਾਬ ਦੇ ਪਿੰਡ 'ਚ ਜਿਹੜਾ ਵੀ ਕੋਈ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰਲੇ ਮੁਲਕਾਂ 'ਚ ਗਏ ਨੇ ਜਿਨ੍ਹਾਂ ਦਾ ਕਾਰੋਬਾਰ ਮਿਹਨਤ ਦੇ ਨਾਲ ਕੋ ਚੰਗਾ ਬਣਾ ਚੱਲ ਪਿਆ ਕੋਈ ਇਹੋ ਜਿਹਾ ਪਰਿਵਾਰ ਨਹੀਂ ਸਾਡੇ ਸ਼ਹਿਰਾਂ 'ਚ ਕਸਬਿਆਂ 'ਚ ਜਾਂ ਪੰਜਾਬ ਦੇ ਛੋਟੇ ਸ਼ਹਿਰਾਂ ਜਾਂ ਵੱਡੇ ਸ਼ਹਿਰਾਂ 'ਚ ਤੇਨੂੰ ਫਰੋਤੀਆਂ ਤੇ ਟੈਲੀਫੋਨ ਜਾਂ ਚਿੱਠੀਆਂ ਨਹੀਂ ਆ ਮੈਂ ਮੰਗ ਕਰਾਂਗਾ ਸਾਰਿਆਂ ਨੂੰ ਪਹਿਲੇ ਕਿ ਭਗਵੰਤ ਮਾਨ ਜੇ ਤੇਰ ਕੋ ਸਰਕਾਰ ਨਹੀਂ ਚੱਲਦੀ ਤੂੰ ਕਿਰਪਾ ਕਰਕੇ ਅਸ ਅਸਤੀਫਾ ਦੇ ਮੁੱਖ ਮੰਤਰੀ ਸ਼ਿਪ ਤੋਂ ਨਾ ਤੇਰ ਕੋ ਹੋਮ ਮਿਨਿਸਟਰੀ ਚੱਲੀ ਹੈ ਕਿਉਂਕਿ ਹੋਮ ਮਿਨਿਸਟਰੀ ਤੇ ਦੂਜੇ ਚਲਾ ਰਹੇ ਨੇ ਤੂੰ ਤੇ ਨਿਰੈ ਇੱਕ ਮਾਨਸਾ ਤੁਸੀਂ ਤੇ ਨਿਰੈ ਇੱਕ ਬਖੌਟਾ ਬਣ ਕੇ ਰਹਿ ਗਏ ਸਰਕਾਰਾਂ ਕੇਜਰੀਵਾਲ ਚਲਾ ਰਹੇ ਆ ਪੰਜਾਬ ਦੀ ਲੁੱਟ ਦਿੱਲੀ ਵਾਲੇ ਕਰ ਰਹੇ ਨੇ ਤੁਹਾਨੂੰ ਜਿਹੜੇ ਪੰਜਾਬ ਦਾ ਰਾਖਾ ਬਣ ਕੇ ਰੋਲ ਕਰਨਾ ਚਾਹੀਦਾ ਸੀ ਤੁਸੀਂ ਆਪਣੀ ਚੀਫ ਮਿਨਿਸਟਰ ਦੀ ਕੁਰਸੀ ਵਾਸਤੇ ਸਾਰਾ ਕੁਝ ਛੱਡ ਦਿੱਤਾ ਅੱਜ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਫਰੋਤੀਆਂ ਦੇ ਟੈਲੀਫੋਨ ਕੰਪਲੀਟ ਪੰਜਾਬ ਪੁਲਿਸ ਜਿਹੜੀ ਹੈ ਸਾਰਾ ਪੁਲਿਸ ਦਾ ਸਟਰਕਚਰ ਖਤਮ ਹੋ ਚੁੱਕਿਆ ਬਹੁਤੀ ਜਗ੍ਹਾ ਦੇ ਉੱਤੇ ਤੁਸੀਂ ਤੁਹਾਡੀ ਪਾਰਟੀ ਆਪ ਤੇ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਨੇ ਬੇਚੇਜ਼ਿਕ ਇੱਕ ਗੈਂਗਸਟਰਸ ਦਾ ਇਸਤੇਮਾਲ ਕੀਤਾ ਅਸੀਂ ਵੇਖਿਆ ਜਿਲੰਦਰ ਵੈਸਤੀ ਇਲੈਕਸ਼ਨ ਹੋਈ ਇੱਕ ਗੈਂਗਸਟਰ ਨੂੰ ਪਟਿਆਲਾ ਦੀ ਜੇਲ੍ਹ ਚੋਂ ਲੈ ਕੇ ਉਹਦੀ ਵਰਤੋਂ ਕੀਤੀ ਕਿ ਵੋਟਰਾਂ ਵਾਸਤੇ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਵਿੱਚ ਇਹ ਗੈਂਗਸਟਰ ਦੀ ਮਦਦ ਲਈ ਗਈ। ਅੱਜ ਦੇ ਦਿਨ ਜਿੰਨੂੰ ਫਰੋਫੀ ਦਾ ਟੈਲੀਫੋਨ ਤੇ ਚਿੱਠੀ ਆਂਦੀ ਏ, ਉਹਨੂੰ ਪੁਲਿਸ ਵਾਲੇ ਕਹਿੰਦੇ ਕਿ ਜਾਂ ਤੇ ਤੂੰ ਆਪ ਕਾਕਾ ਉਹਨਾਂ ਨਾਲ ਨਿਵੇੜ ਲੈ ਤੇ ਨਹੀਂ ਤੇ ਇਹੀ ਵਿੱਚ ਬਹਿ ਕੇ ਨਿਵੇੜਦੇ ਨੇ। ਕੰਪਲੀਟ ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਹੈ। ਕੰਪਲੀਟ ਭਗਵੰਤਬਾਨ ਜੀ ਤੁਸੀਂ ਆਪਣੀ ਡਿਊਟੀ ਤੋਂ ਫੇਲ ਹੋ ਚੁੱਕੇ ਹੋ। ਮੈਂ ਮੰਗ ਕਰਾਂਗਾ ਜੀਫਰ ਆਫ ਦੀ ਆਪੋਜੀਸ਼ਨ ਤੇ ਮੇਰੀ ਪਾਰਟੀ ਇੰਡੀਆ نیشنل ਕਾਂਗਰਸ ਇਸ ਕੰਦੀ ਮੰਨ ਕਰੇਗੀ ਬਾਕੀ ਜਿਹੜੇ ਤੁਸੀਂ ਇਸ਼ੂਜ਼ ਲੈ ਕੇ ਆ ਰਹੇ ਉਹ ਵੀ ਸਾਨੂੰ ਪਤਾ ਹੈ ਨੇਰੀ ਆਪਟਿਕਸ ਨੇਰੇ ਲੋਕਾਂ ਨੂੰ ਤੁਸੀਂ ਡਰਾਮਾ ਹੀ ਕਰਦੇ ਹੋ ਸਚਾਈ ਦੇ ਵਿੱਚ ਤੁਸੀਂ ਕੋਈ ਚੀਜ਼ ਸਿਰੇ ਅੰਜਾਮ ਨਹੀਂ ਪਹਚਾਣੀ ਤੁਸੀਂ ਡਰਾਮਾ ਕਰਨਾ ਸ਼ੂਟ ਐਂਡ ਸਕੂਟ ਦੀ ਪਾਲਿਸੀ ਇਹਨੂੰ ਕਿਹਾ ਜਾਂਦਾ ਕਿ ਪਹਿਲੇ ਗੋੜੀ ਚਲਾਓ ਤੇ ਫਿਰ ਭੱਜੋ ਉਥੋਂ ਮੌਕੇ ਤੋਂ ਤੁਹਾਡੀ ਜਿਹੜੀ ਇਹ ਸਰਕਾਰ ਹੈ ਕੋਈ ਵੀ ਕੰਮ ਨੇਪਰੇ ਨਹੀਂ ਚਾੜ੍ਹਦੇ ਮੈਂ ਚਾਹਾਂਗਾ ਲਾਅਨ ਆਰਡਰ ਤੇ ਸਪੈਸ਼ਲ ਡਿਸਕਸ਼ਨ ਹੋਏ ਇੱਕ ਦਿਨ ਮਿਨਿਮਮ ਇਸ ਸੈਸ਼ਨ ਨੂੰ ਹੋਰ ਵਧਾਇਆ ਜਾਏ ਤੇ ਜਵਾਬ ਦੇ ਤੁਸੀਂ ਉੱਠ ਕੇ ਦੱਸੋ ਕਿ ਅੱਜ ਪੰਜਾਬ ਦੇ ਹਾਲਾਤ ਕੀ ਸੋ ਇੰਨੀ ਮੈਂ ਆਪਣੇ ਵੱਲੋਂ ਸਮੁੱਚੇ ਪੰਜਾਬ ਵੱਲੋਂ ਮੰਗ ਕਰਨਾ ਕਿ ਜੇ ਤੇਰੇ ਵਿੱਚ ਕੋਈ ਗੈਰਤ ਹੈ ਭਗਵੰਤ ਮਾਨ ਤੇ ਅਸਤੀਫਾ ਦੇ ਆਪਣੇ ਪਦ ਤੋਂ ਤੇ ਇਹ ਜਿਹੜਾ ਸੈਸ਼ਨ ਆ ਰਿਹਾ ਇਹਦੇ ਵਿੱਚ ਇੱਕ ਦਿਨ ਪੂਰਾ ਦਿਨ ਜਿਹੜਾ ਲਾਅਨ ਆਰਡਰ ਤੇ ਚਰਚਾ ਕਰੋ ਇੰਨੀ ਹੀ ਮੈਂ ਗੱਲ ਕਹਿਦਾ ਹੋਇਆ ਪੰਜਾਬੀਆਂ ਖਾਸ ਕਰਕੇ ਤਗੜੇ ਹੋਗੇ ਇਸ ਇਸ਼ੂ ਤੇ اپੋਜੀਸ਼ਨ ਦਾ ਸਾਥ ਦੋ ਇੰਡੀਅਨ نیشنل ਕਾਂਗਰਸ ਦਾ ਸਾਥ ਦੋ ਇਸ ਗਵਰਨਮੈਂਟ ਨੂੰ ਅਸੀਂ ਕਿਹਟਾਰੇ 'ਚ ਖੜਾ ਕਰ ਸਕੀਏ ਤੇ ਆਪਣੀਆਂ ਆਪਣੇ ਨੌਜਵਾਨ ਬੱਚਿਆਂ ਦੀਆਂ ਜ਼ਿੰਦਗੀਆਂ ਮਹਿਫੂਜ਼ ਕਰ ਸਕੀਏ